ਕਿ ਜਿੰਨੇ ਵੀ ਫੈਸਲੇ ਬਾਈਡਨ ਪ੍ਰਸ਼ਾਸਨ ਵੱਲੋਂ ਲਏ ਗਏ ਆ, ਉਹ ਇੱਕ ਇੱਕ ਫੈਸਲੇ ਨੂੰ ਜਿਹੜਾ ਹੈਗਾ ਆ ਉਹ ਰੱਦ ਕੀਤਾ ਜਾ ਰਿਹਾ ਆ, ਚਾਹੇ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਆ, ਚਾਹੇ ਉਹ ਟੈਰਿਫ ਨੂੰ ਲੈ ਕੇ ਆ, ਚਾਹੇ ਉਹ ਇਲੈਕਸ਼ਨ ਨੂੰ ਲੈ ਕੇ ਹੈਗਾ ਆ, ਚਾਹੇ ਉਹ ਕਹਿ ਲਓ ਕਿ ਦੂਜੀਆਂ ਕੰਟਰੀਆਂ ਦੇ ਨਾਲ ਜਿਹੜੇ ਇਹਨਾਂ ਦੇ ਸਮਝੌਤੇ ਆ ਉਹ ਹੈਗੇ ਆ, ਜਾਂ ਜਿਸ ਤਰ੍ਹਾਂ ਹਾਲ ਹੀ ਘੜੀ ਦੇ ਵਿੱਚ ਰਫਿਊਜੀਆਂ ਨੂੰ ਲੈ ਕੇ ਬੜਾ ਵੱਡਾ ਫੈਸਲਾ ਇਹਨਾਂ ਨੇ ਲੈ ਲਿਆ ਕਿ 19 ਕੰਟਰੀਆਂ ਉੱਤੇ ਬੈਨ ਲਗਾ ਦਿੱਤਾ। ਤੇ ਇਹ ਸਾਰੇ ਕੁਛ ਦਾ ਹਿੱਸਾ ਹੈਗਾ। ਤੇ ਹੁਣ ਰਹਿੰਦੀ ਖੁੰਦੀ ਕਸਰ ਜਿਹੜੀ ਸੀਗੀ ਇੱਥੇ ਆਣ ਕੇ ਕੱਢ ਦਿੱਤੀ ਆ, ਤੇ ਜਿਨ੍ਹਾਂ ਨੂੰ 5-5 ਸਾਲ ਦੇ ਵਰਕ ਪਰਮਿਟ ਜਿਹੜੇ ਉਹ ਮਿਲ ਜਾਂਦੇ ਸੀਗੇ ਤੇ ਕੇਸ ਪੈਂਡਿੰਗ ਹੁੰਦੇ ਸੀਗੇ ਤੇ ਉਹਨਾਂ ਦਾ ਕੰਮ ਚੱਲੀ ਜਾਂਦਾ ਸੀਗਾ, ਪਰ ਹੁਣ USCIS ਨੇ ਇਹ ਵੱਡਾ ਫੈਸਲਾ ਲੈਂਦਿਆਂ ਹੋਇਆਂ ਵਰਕ ਪਰਮਿਟ ਤੇ ਬੜਾ ਵੱਡਾ ਜਿਹੜਾ ਇਹ ਕਹਿ ਲਓ ਕਿ ਹੁਕਮ ਸੁਣਾ ਦਿੱਤਾ ਕਿ ਹੁਣ ਵਰਕ ਪਰਮਿਟ 5 ਸਾਲ ਨਹੀਂ, 18 ਮਹੀਨਿਆਂ ਦਾ ਹੀ ਮਿਲੇਗਾ।